ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਉ, ਤਿਸ ਕੇ ਸੰਗ ਸਿੱਖ ਉਧਰੈ, ਨਾਨਕ ਹਰ ਗੁਣ ਗਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਧੰਨਤਾ ਦੇ ਯੋਗ ਹੋ, ਗੁਰੂ ਕੂੜੀ ਵਡਿਆਈਆਂ ਦੇ ਪਾਤਰ ਹੋ। ਬੇਨਤੀ ਹੈ, ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਨਾ। ਇਹ ਆਪ ਦੇ ਚਰਨਾਂ ਵਿੱਚ ਬੇਨਤੀ ਹੈ। ਜਿਨ੍ਹਾਂ ਨੇ ਕਰ ਦਿੱਤਾ ਭਾਈ, ਉਹਨਾਂ ਦਾ ਵੀ ਭਲਾ, ਜਿਨ੍ਹਾਂ ਨੇ ਹਜੇ ਕਰਨਾ ਹੈ ਉਹ ਵੀ ਕਰੋ, ਉਹਨਾਂ ਦਾ ਵੀ ਭਲਾ। ਸਤਿਗੁਰ ਦੀਆਂ ਖੁਸ਼ੀਆਂ ਆਪ ਜੀ ਨੂੰ ਪ੍ਰਾਪਤ ਹੋਣ, ਇਹ ਦਾਸ ਦੀ ਬੇਨਤੀ ਹੈ। ਸੋ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਕੱਲ੍ਹ ਅਸੀਂ ਛੇ ਸੌ ਬਹੱਤਰ ਵਾਲਾ ਬਹੱਤਰ ਅੰਗ ਵਾਲਾ ਸ਼ਬਦ ਪੜ੍ਹਿਆ ਸੀ। ਸੋ ਆਪ ਜੀ ਦੇ ਇਹਨਾਂ ਬਚਨਾਂ ਕਰਕੇ ਪਿੰਡ ਦਾ ਨਾਮ ਭੈਣੀ ਤੋਂ ਬਦਲ ਕੇ ਚੋਲਾ ਪ੍ਰਸਿੱਧ ਹੋਇਆ। ਗੁਰੂ ਜੀ ਨੇ ਇੱਥੇ ਬਹੁਤ ਦਿਨ ਨਿਵਾਸ ਰੱਖਿਆ ਸੀ, ਜਿਸ ਦੀ ਰਾ ਯਾਦ ਵਿੱਚ ਇੱਕ ਸੁੰਦਰ ਗੁਰਦੁਆਰਾ ਬਣਿਆ ਹੋਇਆ ਹੈ। ਪਿੰਡ ਅੰਤ ਪਿੰਡ ਅੰਦਰ ਮਾਤਾ ਗੰਗਾ ਜੀ ਦਾ ਵੀ ਇੱਕ ਸਥਾਨ ਹੈ। ਡੱਲੇ ਪਿੰਡ। ਚੋਲੇ ਪਿੰਡ ਤੋਂ ਚੱਲ ਕੇ ਗੁਰੂ ਜੀ ਗੋਇੰਦਵਾਲ ਤੋਂ ਹੁੰਦੇ ਹੋਏ ਬਿਆਸਾ ਪਾਰ ਕਰਕੇ ਡੱਲੇ ਪਿੰਡ ਚਲੇ ਗਏ। ਡੱਲੇ ਪਿੰਡ ਚਲੇ ਗਏ। ਗੁਰੂ ਜੀ ਗੋਇੰਦਵਾਲ ਤੋਂ ਹੁੰਦੇ ਹੋਏ ਬਿਆਸ ਪਾਰ ਕਰਕੇ ਡੱਲੇ ਪਿੰਡ ਵਿੱਚ ਚਲੇ ਗਏ। ਪਿਆਰਿਓ, ਗੁਰੂ ਜੀ ਇਸ ਪਿੰਡ ਦੀ ਇਸ ਪਿੰਡ ਹੀ ਠਹਿਰੇ ਹੋਏ ਸਨ ਕਿ ਜਲੰਧਰ ਦਾ ਸੂਬਾ ਸਾਇਦ ਅਜੀਮ ਖਾਂ, ਜੋ ਇਹਨਾਂ ਪਿੰਡਾਂ ਦੇ ਦੌਰੇ ਤੇ ਚੜ੍ਹਿਆ ਹੋਇਆ ਸੀ, ਉਸਨੇ ਜਦ ਗੁਰੂ ਜੀ ਦੀ ਮਹਿਮਾ ਸੁਣੀ ਕਿ ਆਪ ਜੀ ਹਿੰਦੂ ਮੁਸਲਮਾਨ ਨੂੰ ਸਾਂਝਾ ਉਪਦੇਸ਼ ਕਰਦੇ ਹਨ, ਤਾਂ ਉਹ ਦਰਸ਼ਨ ਕਰਨ ਵਾਸਤੇ ਡੱਲੇ ਪਿੰਡ ਆਇਆ। ਆਪ ਜੀ ਦੇ ਦਰਸ਼ਨ ਅਤੇ ਉਪਦੇਸ਼ ਕਰਕੇ ਬਹੁਤ ਪ੍ਰਭਾਵਿਤ ਹੋਇਆ। ਪ੍ਰਭਾਵਿਤ ਹੋ ਕੇ ਸੂਬੇ ਨੇ ਬੇਨਤੀ ਕੀਤੀ ਕਿ ਮਹਾਰਾਜ, ਤੁਹਾਡੇ ਮਤ ਵਿੱਚ ਹਿੰਦ ਮਜ਼ਹਬ ਚੰਗਾ ਹੈ ਜਾਂ ਮੁਸਲਮਾਨ?
ਇਸ ਦੇ ਉੱਤਰ ਵਜੋਂ ਗੁਰੂ ਜੀ ਨੇ ਇਹ ਸ਼ਬਦ ਉਚਾਰਨ ਕੀਤਾ, ਰਾਮਕਲੀ ਮਹੱਲਾ ਤੀਜਾ। ਕਾਰਨ ਕਰਮ ਕਰੀਮ ਸਰਬ ਪ੍ਰਿਤਪਾਲ ਰਹੀਮ, ਅੱਲਹ ਅਲਖ ਅਪਾਰ ਖੁਦ ਖੁਦਾਏ ਵੱਡ ਪਰਵੇਸ਼ਰਾ। ਅੱਲਹ ਅਲਖ ਅਪਾਰ ਖੁਦ ਖੁਦਾਏ ਵੱਡ ਬੇਸ਼ੁਮਾਰਾ। ਓਏ ਨਮੋ ਭਗਵੰਤ ਗੁਸਾਈ, ਖਾਲਕ ਰਵ ਰਹਿਆ ਸਰਬ ਠਾਈ। ਰਹਾਉ। ਜਗਨਨਾਥ ਜਗ ਜੀਵਨ ਮਾਧੋ, ਭਉ ਭੰਜਨ ਰਿੱਧ ਮਾਹੇ ਅਰਾਧੋ। ਰਿਖੀ ਕੇਸ ਗੋਪਾਲ ਗੋਬਿੰਦਾ, ਪੂਰਨ ਸਰਬਤਰ ਮੁਕੰਦ। ਮਿਹਰਬਾਨ ਮੌਲਾ ਤੁਹੀ ਏਕ, ਪੀਰ ਪੈਗੰਬਰ ਸ਼ੇਖ। ਦਿਲ ਦਿਲਾਂ ਕਾ ਮਾਲਕ ਕਰੇ ਹਾਕ, ਕੁਰਾਨ ਕਤੇਬ ਤੇ ਪਾਕ। ਨਰਾਇਣ ਨਰਹਰ ਦਿਆਲ, ਰਮਤ ਰਾਮ ਘਟ ਘਟ ਆਧਾਰ। ਵਾਸਦੇਵ ਵਸਤ ਸਭ ਠਾਏ, ਲੀਲਾ ਕਛੂ ਲਖੀ ਨ ਜਾਏ। ਮਿਹਰ ਦਇਆ ਕਰ ਕਰਨੇ ਹਾਰ, ਭਗਤ ਬੰਦਗੀ ਦੇ ਸਿਰਜਣਹਾਰ। ਕਹੁ ਨਾਨਕ ਗੁਰ ਖੋਏ ਭਰਮ, ਏਕੋ ਅੱਲ੍ਹੋ ਪਾਰ ਬ੍ਰਹਮ। ਮਹਾਰਾਜ ਕਹਿੰਦੇ, ਕਾਰਨ ਕਰਮ ਰਹੀਮ ਸਰਬ ਪ੍ਰਿਤਪਾਲ ਰਹੀਮ, ਉਹ ਪਰਮਾਤਮਾ ਮੁਸਲਮਾਨਾਂ 'ਚ ਵੀ ਉਹੀ ਹੈ ਤੇ ਦੇਵੀ ਦੇਵਤਿਆਂ ਵਿੱਚ ਵੀ, ਸਾਰਿਆਂ ਵਿੱਚ ਉਹੀ ਹੈ, ਕੋਈ ਛੋਟਾ ਵੱਡਾ ਨਹੀਂ ਹੈ। ਅੱਲ੍ਹਾ ਅਲਖ ਅਪਾਰ ਖੁਦ ਖੁਦਾਏ ਵੱਡ ਬੇਸ਼ੁਮਾਰ। ਕਹਿੰਦੇ ਭਾਈ ਉਹ ਵਾਹ ਉਹ ਸਭ ਤੋਂ ਵੱਡਾ ਹੈ ਪ੍ਰਮਾਤਮਾ, ਸਭ ਦੀ ਪਾਲਣਾ ਕਰਨ ਵਾਲਾ ਹੈ, ਅਲਖ ਅਪਾਰ ਹੈ।
ਸਾਰਿਆਂ ਵਿੱਚ ਰਸਿਆ ਹੋਇਆ, ਹਿੰਦੂਆਂ 'ਚ ਵੀ ਹੈ, ਮੁਸਲਮਾਨਾਂ ਵਿੱਚ ਵੀ ਹੈ, ਸਾਰਿਆਂ ਵਿੱਚ ਹੈ। ਕੋਈ ਵੱਡਾ ਨਹੀਂ ਹੈ, ਕੋਈ ਛੋਟਾ ਨਹੀਂ ਹੈ। ਕਹਿੰਦੇ ਮਿਹਰ ਦਇਆ ਕਰ ਕਰਣੇ ਹਰ, ਭਗਤ ਬੰਦਗੀ ਦੇਹ ਸਿਰਜਣਹਾਰ। ਇਹ ਸਾਰਿਆਂ ਨੂੰ ਪਰਮੇਸ਼ਰ ਵਾਹਿਗੁਰੂ ਹਿੰਦੂਆਂ ਨੂੰ ਵੀ, ਸਿੱਖ ਮੁਸਲਮਾਨਾਂ ਨੂੰ ਵੀ, ਸਿੱਖਾਂ ਨੂੰ ਵੀ ਆਪਣੀ ਬੰਦਗੀ ਪਰਮੇਸ਼ਰ ਬਖਸ਼ਿਸ਼ ਕਰਦਾ ਹੈ। ਘਟ ਘਟ ਦੇ ਵਿੱਚ ਆਧਾਰ ਹੈ ਉਹਦਾ, ਨਿਵਾਸ ਦੇਵ ਸਭ ਕੁਛ, ਸਾਰਿਆਂ ਦੇਵੀ ਦੇਵਤਿਆਂ, ਅੱਲਾਹ ਸਾਰਿਆਂ ਵਿੱਚ ਵਸਦਾ ਹੈ, ਵਾਹਿਗੁਰੂ ਸਾਰਿਆਂ ਵਿੱਚ ਵਸਦਾ ਹੈ। ਮਿਹਰ ਦਇਆ ਕਰ ਕਰਣੇਹਾਰ, ਭਗਤ ਬੰਦਗੀ ਦੇ ਸਿਰਜਣਹਾਰ, ਉਹ ਸਾਰਿਆਂ ਨੂੰ ਭਗਤ ਬੰਦਗੀ ਬਖਸ਼ਿਸ਼ ਕਰਦਾ ਹੈ। ਕਹੋ ਨਾਨਕ ਗੁਰ ਖੋਏ ਭਰਮ, ਇੱਕੋ ਅਲਖ ਪਾਰਬ੍ਰਹਮ। ਇੱਕੋ ਹੀ ਅੱਲਾਹ ਹੈ, ਇੱਕੋ ਹੀ ਪਾਰਬ੍ਰਹਮ ਪਰਮੇਸ਼ਰ ਹੈ ਪਿਆਰੇ, ਕੋਈ ਛੋਟਾ ਵੱਡਾ ਨਹੀਂ ਹੈ। ਇੱਥੇ ਸਭ ਪਰਮੇਸ਼ਰ ਦੇ ਬੰਦੇ ਹਨ, ਇੱਕੋ ਹੀ ਹਨ ਸਾਰੇ। ਗੁਰੂ ਜੀ ਨੇ ਫਰਮਾਇਆ ਕਿ ਰਾਮ ਰਹੀਮ ਅੱਲਾਹ ਨਾਰਾਇਣ ਰਾਮ ਆਦਿਕ ਸਭ ਨਾਮ ਇੱਕ ਸਿਰਜਣਹਾਰ ਹੈ ਦੇ ਹੀ ਹਨ। ਸਾਰੇ ਉਹਦੇ ਨਾਮ ਪ੍ਰਮਾਤਮਾ ਦੇ ਨਾਮ ਹਨ ਭਾਈ। ਸਭ ਹਿੰਦੂ ਮੁਸਲਮਾਨ ਮੁਸਲਮਾਨਾਂ ਵਿੱਚ ਇੱਕ ਉਹੀ ਸਿਰਜਣਹਾਰ ਵਸ ਰਿਹਾ ਹੈ। ਇਹਨਾਂ ਵਿੱਚ ਕੋਈ ਫਰਕ ਨਹੀਂ ਹੈ। ਸਭ ਮਜ਼ਹਬ ਅਤੇ ਨਾਮ ਚੰਗੇ ਹਨ, ਕੋਈ ਨਾਮ ਭੈੜਾ ਨਹੀਂ, ਕੋਈ ਬੁਰਾ ਨਹੀਂ, ਕੋਈ ਚੰਗਾ ਨਹੀਂ। ਤੇ ਹੁਣ ਸੱਤੇ ਪਾਤਸ਼ਾਹ ਜੀ ਨੇ ਕਿਰਪਾ ਕਰਤਾਰਪੁਰ ਨਗਰ ਦੀ ਨੀਂਹ ਰੱਖਣੀ ਹੈ। ਇਹ ਸਰਬ ਸਾਂਝਾ ਉਪਦੇਸ਼ ਸੁਣ ਕੇ ਸੂਬੇ ਨੇ ਬੇਨਤੀ ਕੀਤੀ ਕਿ ਮਹਾਰਾਜਾ ਕਿ ਮਹਾਰਾਜ, ਆਪ ਆਪਣੇ ਨਿਵਾਸ ਸਥਾਨ ਨਿਵਾਸ ਸਦਾ ਵਾਸਤੇ ਹੀ ਦੁਆਬੇ ਵਿੱਚ ਕਰ ਲਓ। ਮੈਂ ਆਪ ਜੀ ਨੂੰ ਨਿਵਾਸ ਵਾਸਤੇ ਜਲੰਧਰ ਸ਼ਹਿਰ ਦੇ ਨੇੜੇ ਜਗ੍ਹਾ ਦੇ ਦਿੰਦਾ ਹਾਂ। ਇਹ ਗੱਲ ਕਰਕੇ ਸੂਬਾ ਗੁਰੂ ਜੀ ਨੂੰ ਆਪਣੇ ਨਾਲ ਹੀ ਲੈ ਗਿਆ ਅਤੇ ਇੱਕ ਜਗ੍ਹਾ ਵਿਖਾਈ, ਜਿਹੜੀ ਗੁਰੂ ਜੀ ਨੇ ਪਸੰਦ ਕਰਕੇ ਇੱਕੀ ਮੱਘਰ ਸੰਮਤ ਸੋਲਾਂ ਸੌ ਇਕਵੰਜਾ ਨੂੰ ਇੱਕ ਵੱਡੀ ਮੋਟੀ ਲੰਬੀ ਟਾਹਲੀ ਦਾ ਥੰਮਾ ਤਿਆਰ ਕਰਕੇ ਉਸ ਨੂੰ ਪਿੰਡ ਪਿੰਡ ਦੀ ਮੋੜੀ ਦੇ ਰੂਪ ਵਿੱਚ ਗੱਡ ਦਿੱਤਾ। ਇਹ ਮੋੜੀ ਰੂਪ ਥੰਮ ਪਿੱਛੋਂ ਥੰਮ ਸਾਹਿਬ ਕਰਕੇ ਬੜਾ ਪ੍ਰਸਿੱਧ ਹੋਇਆ। ਨਗਰ ਦਾ ਨਾਮ ਗੁਰੂ ਜੀ ਨੇ ਕਰਤਾਰਪੁਰ ਰੱਖਿਆ। ਪਿੱਛੋਂ ਸੰਮਤ ਸੋਲਾਂ ਸੌ ਸਤਵੰਜਾ ਵਿੱਚ ਗੁਰੂ ਜੀ ਨੇ ਇੱਥੇ ਮਾਤਾ ਗੰਗਾ ਜੀ ਦੇ ਨਾਮ ਨਾਲ ਇੱਕ ਖੂਹ ਲਗਵਾਇਆ, ਜਿਸ ਦਾ ਨਾਮ ਗੰਗਸਰ ਪ੍ਰਸਿੱਧ ਹੋਇਆ ਪਿਆਰੀ ਸਾਧ ਸੰਗਤ ਜੀ। ਸੋ ਅੱਜ ਦੀ ਕਥਾ ਇੱਥੇ ਤੱਕ ਹੀ ਹੈ। ਗੁਰੂ ਸਾਹਿਬ ਮਿਹਰ ਕਰਨਗੇ, ਕੱਲ੍ਹ ਕਥਾ ਹੋਏਗੀ ਵੰਡਾਲੀ ਨਿਵਾਸ ਦੀ। ਅਸੀਂ ਇਹ ਸਾਰੀ ਕਥਾ ਸਰਵਣ ਕਰਨੀ ਹੈ ਪਿਆਰੀ ਸਾਧ ਸੰਗਤ। ਸੋ ਅੱਜ ਦੀ ਕਥਾ ਇੱਥੇ ਸਮਾਪਤ ਹੈ। ਸੋ ਆਓ ਆਪਾਂ ਸਾਰੇ ਫਤਿਹ ਗਜਾਈਏ, ਸਤਿਗੁਰ ਦੀ ਬਖਸ਼ਿਸ਼ਾਂ ਸਦਕਾ ਖੁਸ਼ੀਆਂ ਪ੍ਰਾਪਤ ਕਰੀਏ। ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।